ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਹ ਪਿੰਡ ਦੋਸਤੋ ਮੁਕਤਸਰ ਤੋਂ ਜਦੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਟੂਲ ਟੈਕਸ ਦੇ ਨਾਲ ਹੀ ਇਹ ਪਿੰਡ ਰਹਿ ਜਾਂਦਾ, ਮੇਨ ਰੋਡ ਦੇ ਉੱਤੇ ਪਿੰਡ ਪੈਂਦਾ ਇਹ। ਇਸ ਪਿੰਡ ਦੇ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬੂਰੀ ਨੀਲੀ ਰਾਵੀ ਮੱਝ ਵਿਕਾਊ ਆ, ਜਿਹੜੀ ਕਿ ਛੇ ਸਾਢੇ ਛੇ ਮਹੀਨਿਆਂ ਦੀ ਗੱਭਣ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਦੱਸਾਂਗੇ। ਜਿਨ੍ਹਾਂ ਵੀਰਾਂ ਨੇ ਅੱਜ ਤੱਕ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਜਿਹੜੇ ਵੀਰ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਆਪਣਾ ਨਾਂ ਦੱਸਿਓ ਜੀ।
ਨਾਮ ਗੁਰਮੇਲ ਸਿੰਘ ਆ ਜੀ।
ਗੁਰਮੇਲ ਸਿੰਘ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ। ਅੱਛਾ, ਮੋਬਾਈਲ ਨੰਬਰ ਚਲੋ ਕੋਈ ਗੱਲ ਨਹੀਂ, ਵੈਸੇ ਲਾ ਦਿਆਂਗੇ। ਤੇ ਇਹ ਮੱਝ ਆਪਣੇ ਘਰ ਦੀ ਹੈ ਜੀ?
ਘਰ ਦੀ, ਘਰ ਦੀ, ਤੀਜੇ ਸੂਏ ਸੂਣਾ ਜੀ, ਘਰ ਦੀ ਆ ਜਮਾਂ।
ਤੀਜੇ ਸੂਏ ਸੂਣਾ।
ਜਨਮ ਘਰ ਦਾ, ਪੱਚੀ ਸਾਲ ਹੋ ਗਏ ਸਾਡੇ ਕੋਲ ਰਵਾ ਤੁਰਿਆ ਉਹਨੇ।
ਠੀਕ ਆ, ਪੁਰਾਣਾ ਰਵਾ ਹੈ।
ਪੁਰਾਣਾ ਰਵਾ।
ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਇਹ ਸੱਜਰ?
ਦੁੱਧ ਚੌਦਾਂ ਪੰਦਰਾਂ ਲੀਟਰ ਦੇ ਵਿੱਚ ਦੁੱਧ ਕੱਢਦੀ ਹੈ ਜੀ।
ਠੀਕ ਹੈ। ਤੇ ਹੁਣ ਇਹ ਡਰਾਈ ਕੀਤੀ ਹੈ, ਛੱਡੀ ਹੈ ਦੁੱਧੋਂ?
ਦੁੱਧੋਂ ਛੱਡੀ ਵੀ ਪੱਚੀ ਦਿਨ ਹੋ ਗਏ ਛੱਡੀ ਨੂੰ।
ਠੀਕ ਹੈ। ਤੇ ਕਿੰਨਾ ਕੁ ਚਿਰ ਦੀ ਗੱਭਣ ਆ ਇਹ?
ਇਹ ਗੱਭਣ ਸੱਤ ਮਹੀਨੇ ਦੇ ਕੁਛ ਅੱਠ ਨੌ ਦਿਨ ਹੋ ਗਏ ਉੱਤੇ ਜੀ।
ਸੱਤ ਮਹੀਨੇ ਦੇ ਅੱਠ ਨੌ ਦਿਨਾਂ ਦੀ ਗੱਭਣ ਆ ਇਹ।
ਹਾਂਜੀ ਹਾਂਜੀ।
ਠੀਕ ਹੈ। ਤੇ ਪਾਸ ਤਾਂ ਚਲੋ ਚੈੱਕ ਪਾਸ ਆ।
ਚੈੱਕ ਪਾਸ ਹੈ, ਚੈੱਕ ਪਾਸ ਹੈ।
ਠੀਕ ਹੈ। ਜੇ ਕਿਸੇ ਨੂੰ ਸ਼ੱਕ ਆ ਤਾਂ ਆਪਦੀ ਕਰਾ ਸਕਦਾ।
ਉਹਦਾ ਕਰਾ ਦੇ, ਹਾਂ, ਚੈੱਕ ਪਾਸ ਪਿੰਡ ਵਾਲੇ ਡਾਕਟਰ ਦੇ ਉਸੇ ਦੇ ਟੀਕਾ ਹੋਇਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਮਿੱਤਰੋ, ਮੱਥੇ 'ਚ ਬੱਲ ਆ, ਸਿੰਗ ਬਿਲਕੁਲ ਕੁੰਡਾ, ਦੇਖ ਸਕਦੇ ਹੋ ਤੁਸੀਂ। ਤੇ ਚਾਰਾਂ ਪੈਰਾਂ ਦੇ ਵਿੱਚ ਚਿੱਟੇ ਨਿਸ਼ਾਨ ਆ ਦੋਸਤੋ ਥੋੜ੍ਹੇ ਥੋੜ੍ਹੇ। ਤੇ ਰਾਜੀ ਬਲੀ ਤਾਂ ਬਹੁਤ ਹੀ ਜ਼ਿਆਦੇ ਆ, ਬਹੁਤ ਵੱਡੀ ਮੱਝ ਆ ਦੋਸਤੋ, ਰਾਜੀ ਬਲੀ ਚੰਗੀ ਆ। ਤੀਜਾ ਸੂਆ ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾਉਣੇ ਆ। ਥਣ ਦੋਸਤੋ ਦੇਖ ਸਕਦੇ ਆ ਤੁਸੀਂ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਲੇਵਾ ਅੰਕਲ ਜੀ ਕਹਿੰਦੇ ਵੀ ਬਹੁਤ ਵੱਡਾ ਕੱਢਦੀ ਆ, ਮਗਰਲੇ ਪਾਸੇ ਲੜੀ ਤੁਸੀਂ ਦੇਖ ਹੀ ਸਕਦੇ ਆ ਦੋਸਤੋ, ਬਹੁਤ ਜ਼ਿਆਦਾ ਢਿੱਲ ਪਈ ਆ। ਥਣਾਂ ਦਾ ਦੋਸਤੋ ਸੇਮ ਸਾਈਜ਼ ਆ, ਤੁਸੀਂ ਦੇਖ ਸਕਦੇ ਆ, ਦੋਨਾਂ ਪਾਸਿਆਂ ਤੋਂ ਇੱਕੋ ਜਿਹੇ ਥਣ ਆ।
ਮਿਲਕ ਵੇਨ ਚੰਗੀ ਆ ਦੋਸਤੋ ਤੇ ਕੱਦ ਕਾਠ ਚੰਗਾ, ਰਾਜੀ ਪਲੀ ਬਹੁਤ ਆ। ਤੇ ਚੌਦਾਂ ਪੰਦਰਾਂ ਲੀਟਰ ਦੁੱਧ ਅੰਕਲ ਕਹਿੰਦੇ ਵੀ ਇਹਨੇ ਕੱਢਿਆ। ਦੇਖ ਸਕਦੇ ਹੋ ਤੁਸੀਂ ਰਾਜੀ ਪਲੀ ਕਿੰਨੀ ਆ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਮਗਰਲੇ ਪਾਸੋਂ ਲੜੀ ਦੋਸਤੋ ਬਿਲਕੁਲ ਉੱਤੋਂ ਤੱਕ ਲੱਗਦੀ ਹੈ। ਮੋੜ ਲਿਓ ਜੀ। ਸੱਤ ਮਹੀਨੇ ਤੇ ਸੱਤ ਅੱਠ ਦਿਨਾਂ ਦੀ ਗੱਭਣ ਆ ਦੋਸਤੋ। ਦੁੱਧੋਂ ਡਰਾਈ ਆ। ਜੇ ਕਿਸੇ ਵੀਰ ਨੂੰ ਪਸੰਦ ਆ ਤੇ ਆ ਕੇ ਵੀ ਵੇਖ ਸਕਦੇ ਆ, ਚੈੱਕ ਪਾਸ ਕਰ ਸਕਦੇ ਆ, ਡਾਕਟਰ ਤੋਂ ਚੈੱਕ ਪਾਸ ਆ। ਬਾਕੀ ਵੀ ਪਸ਼ੂ ਬਾਈ ਹਰਾਂ ਦੇ ਬਹੁਤ ਹੀ ਜ਼ਿਆਦੇ ਆ ਤੇ ਚੰਗੀ ਨਸਲ ਦੇ ਆ। ਇਹ ਘਰ ਦਾ ਰਵਾ ਤੁਰਿਆ ਆਉਂਦਾ ਬਹੁਤ ਪੁਰਾਣਾ ਇਹਨਾਂ ਕੋਲੇ। ਕੀ ਮੁੱਲ ਕਰੋਗੇ ਫਿਰ ਇਹਦਾ ਜੀ?
ਮੁੱਲ ਜੀ ਫੋਨ ਤੇ ਕਰ ਲਾਂਗੇ ਆਪਾਂ ਕੋਈ।
ਚਲੋ ਠੀਕ ਹੈ ਜੀ। ਲਓ ਵੀ ਮੁੱਲ ਅੰਕਲ ਕਹਿੰਦੇ ਵੀ ਫੋਨ ਤੇ ਕਰ ਲਾਂਗੇ। ਜਿਸ ਵੀ ਕਿਸੇ ਵੀਰ ਨੂੰ ਇਹ ਮੱਝ ਪਸੰਦ ਆ ਤਾਂ ਦੋਸਤੋ ਰਾਜੀ ਬਲੀ ਬਹੁਤ ਜ਼ਿਆਦਾ ਆ, ਘਰ ਦਾ ਰਵਾ ਇਹਨਾਂ ਦਾ ਪੁਰਾਣਾ ਰਵਾ ਹੈ, ਤਾਂ ਸਾਫ ਸੁਥਰੀ ਆ। ਤੇ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਇਹਨਾਂ ਦਾ, ਤੇ ਇਹਨਾਂ ਨਾਲ ਸੰਪਰਕ ਕਰ ਲਿਓ ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ। ਬੂਰੀ ਮੱਝ ਆ ਦੋਸਤੋ, ਪੁਰਾਣੇ ਸਮੇਂ ਦੇ ਵਿੱਚ ਬੂਰੀਆਂ ਮੱਝਾਂ ਦਾ ਮੁੱਲ ਬਹੁਤ ਪੈਂਦਾ ਹੁੰਦਾ ਸੀ। ਤੇ ਇਸ ਤਰ੍ਹਾਂ ਦੋਸਤੋ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।